ਕੀ ਨੋਨ ਠੋੜਾ ਜੀ ਤੇ ਮੇਰਾ ਨਾਮ ਗੁਰਮੀਰ ਸਿੰਘ ਆ ਮੈਂ ਮੈਸੇਜ ਦਸ਼ਮੇਸ਼ੰਦੂਪਈ ਦਾ ਮਾਲ ਕੰਜੀ ਅੱਜ ਜੋ ਮੀਟਿੰਗ ਕੀਤੀ ਆ ਕਿ ਅੱਜ ਜਿਹੜੀ ਮੀਟਿੰਗ ਕੀਤੀ ਗਿਆ ਸਾਡੇ ਪ੍ਰਧਾਨ ਜੀ ਨੇ ਜਿਹੜੇ ਫੈਸਲੇ ਕੀਤੇ ਨੇ ਅਸੀਂ ਉਹਨਾਂ ਨਾਲ ਸਾਰੇ ਆਰਤੀ ਪਵੰਦ ਆ ਜੋ ਜੋ ਉਹਨਾਂ ਨੇ ਫੈਸਲੇ ਕੀਤੇ ਆ ਵੀ 30 ਤਰੀਕ ਤੱਕ ਅਸੀਂ ਮਾਲ ਕੋਈ ਨਹੀਂ ਭਰਾਂਗੇ 17 ਮਕਚਰ ਵਾਲਾ ਮਾਲ ਇੱਥੇ ਮੰਡੀ ਦੇ ਵਿੱਚ ਲਾਹਵਾਂਗੇ ਜ਼ਿੰਮੇਦਾਰ ਸਾਡਾ ਸਾਫਦਨ ਜਿੰਨਾ ਚਿਰ ਤੱਕ ਸਾਨੂੰ ਉੱਪਰੋਂ ਕਾਲ ਨਹੀਂ ਆਉਂਦੀ ਮਾਲ ਭਰਨ ਦੀ ਅਸੀਂ ਉਨਾਂ ਚਿਰ ਤੱਕ ਮਾਲ ਨਹੀਂ ਭਰਾਂਗੇ ਮਾਲ ਦਾ ਨਾਪਾਂ ਨਹੀਂ ਹੈ ਵੀ ਉਪਰ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਊਗੀ ਪਹਿਲਾਂ ਲਿਫਟਿੰਗ ਦੀ ਪ੍ਰੋਬਲਮ ਆਉਣੀ ਹੈ ਜੋ ਇੱਕ ਜਿਹੜੇ ਸ਼ੈਲਰ ਦੇ ਵਿੱਚ ਮਾਲ ਆਪਣਾ ਨਹੀਂ ਲਗਾ ਰਹੇ ਸ਼ੈਲਰ ਵਾਲੇ ਐਗਰੀਮੈਂਟ ਨਹੀਂ ਕਰ ਰਹੇ ਹੈਗੇ ਉਹਨਾਂ ਜਦ ਤੱਕ ਮਾਲ ਨਹੀਂ ਭਰਿਆ ਜਾਊਗਾ ਇੱਕ ਜਿਹੜੀ ਆੜਤਾ ਸਾਡੀ ਉਹ 46 ਰੁਪਏ ਤੇ ਫ੍ਰੀਜ਼ ਕੀਤੀ ਹੋਈ ਹੈ ਅਸੀਂ ਬਿਲਾਂ ਵਿੱਚ 2.5% ਲਾਉਨੇ ਆ ਸਾਨੂੰ 2.5% ਗੌਰਮੈਂਟ ਆਰਧ ਦੇਣ ਦੀਪਾ ਆਰਧ ਤਵੇ ਥੈਂਕ ਯੂ ਮੈਂ ਆਲਮਦੀਪ ਸਿੰਘ ਪ੍ਰਧਾਨ ਆੜਤੀ ਐਸੋਸੀਏਸ਼ਨ ਸਮਰਾਲਾ ਤੇ ਅੱਜ ਮੀਟਿੰਗ ਕੀਤੀ ਸੀ ਸਰ ਜੋ ਧਾਨਾਂ ਦੇ ਸੀਜ਼ਨ ਚ ਇਸ ਟਾਈਮ ਸਮੱਸਿਆ ਚੱਲ ਰਹੀ ਹੈ ਉਸ ਦੇ ਸੰਬੰਧ ਚ ਅਸੀਂ ਸਾਰੀ ਮੰਡੀ ਦੀ ਮੀਟਿੰਗ ਕੀਤੀ ਹੈ ਤਾਂ ਕਿ ਸਾਰੇ ਆੜਤੀ ਭਰਾਵਾਂ ਨੂੰ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੇ ਸੰਬੰਧਿਤ ਸचेत ਕੀਤਾ ਜਾ ਸਕੇ ਅੰਤ ਵਿੱਚ ਅਸੀਂ 3-4 ਫੈਸਲੇ ਲਏ ਨੇ ਇੱਕ ਤਾਂ ਅਸੀਂ 30 ਪਹਿਲੀ ਤਰੀਕ ਤੱਕ ਕਿਸੇ ਨੇ ਮਾਲ ਅਸੀਂ ਢੇਰੀ ਜ਼ਰੂਰ ਕਰਾਵਾਂਗੇ ਜਿਹੜਾ 17 ਮਾਈਸਟਰ ਵਾਲਾ ਆਊਗਾ ਆਪਦੇ ਆਪਦੇ ਫੜਾਂ ਚੋਂ ਢੇਰੀ ਕਰਾਵਾਂਗੇ ਪਰ ਅਸੀਂ ਉਹ ਕਿਸੇ ਨੇ ਮਾਲ ਭਰ ਕੇ ਨਹੀਂ ਰੱਖਣਾ। ਬੋਰੀਆਂ ਚ ਨਹੀਂ ਪਾਉਣਾ ਕਿਉਂਕਿ ਪਹਿਲੀ ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਣੀ ਹੈ। ਉਹਦੇ ਬਾਰੇ ਕਈ ਸ਼ੰਕੇ ਨੇ ਉਹ ਕਹਿੰਦੇ ਸੈਲਰਾਂ ਦੀ ਅਜੇ ਅਲਾਟਮੈਂਟ ਨਹੀਂ ਹੋਈ ਸੈਲਰਾਂ ਵਾਲਿਆਂ ਦੀ ਆਪਦੀਆਂ ਪ੍ਰੋਬਲਮਸ ਨੇ। ਅਸੀਂ ਜੇ ਮਾਲ ਭਰ ਕੇ ਰੱਖ ਲਾਂਗੇ ਉਹਦੇ ਉਹ ਸ਼ੌਟੇਜ ਆਉਂਦੀ ਹੈ ਕਿਲੋ-ਕਿਲੋ 2-2 ਕਿਲੋ ਦੀ। ਉਹ ਸਾਡੇ ਅੜhtੀਆਂ ਤੇ ਪਾਈ ਜਾਂਦੀ ਹੈ। ਇਸ ਕਰਕੇ ਸਾ ਕਿਸੇ ਵੀ ਅੜhtੀਆਂ ਨੇ ਪਹਿਲੀ ਤਰੀਕ ਤੱਕ ਮਾਲ ਨਹੀਂ ਭਰਨਾ। ਪਹਿਲੀ ਤਰੀਕ ਤੋਂ ਸਾਡੇ ਆੜਤੀਆਂ ਦੇ ਪੰਜਾਬ ਦੇ ਪ੍ਰਧਾਨ ਵਿਜੇ ਕਲਰਾਜੀ ਨੇ ਹੜਤਾਲ ਦਾ ਸੱਦਾ ਦਿੱਤਾ ਹੈ ਕਿਉਂਕਿ ਜਿਹੜੀ ਸਾਡੀ ਆੜਤ ਹੈ ਉਹ 46 ਰੁਪਏ ਤੇ ਫ੍ਰੀਜ਼ ਕੀਤੀ ਹੋਈ ਹੈ ਉਹ ਅਸੀਂ ਕਹਿੰਦੇ ਆ ਵੀ ਸਾਤੋਂ ਜਿਹੜਾ ਬਿੱਲਾਂ 'ਚ ਕਮਿਸ਼ਨ ਆਉ 2.5% ਲਵਾਇਆ ਜਾਂਦਾ ਉਹਦੇ ਸਾਨੂੰ ਪੂਰੇ 55 56 ਰੁਪਏ ਜਿਹਨੇ ਸਾਡੇ ਬਣਦੇ ਨੇ ਉਹ ਦਿੱਤੇ ਜਾਣ ਜੇ ਉਹ ਨਹੀਂ ਦਊਗੀ ਸਰਕਾਰ ਤਾਂ ਅਸੀਂ ਹੜਤਾਲ ਤੇ ਆਂ ਦੂਜੀ ਸਮੱਸਿਆ ਪਹਿਲੀ ਤਰੀਕ ਤੋਂ ਇਹ ਆ ਰਹੀ ਹੈ ਵੀ ਜੇ ਫਰਜ ਕਰੋ ਕਿਸੇ ਇਨਸਪੈਕਟਰ ਨੇ ਭਾਅ ਵੀ ਲਾਤਾ 17 ਮਾਰਚ ਵਾਲੀ ਜੀਰੀ ਦਾ ਆਪਾਂ ਰਿਫਿਊਜ਼ ਨਹੀਂ ਇਨਸਪੈਕਟਰ ਕਰ ਸਕਦਾ ਉਹਨੂੰ ਜੇ ਆੜਤੀਆ ਭਰ ਕੇ ਰੱਖ ਲੂ ਤਾਂ ਇੱਕ ਖਰਾਕ ਵਿਭਾਗਮ ਵੱਲੋਂ ਚਿੱਠੀ ਜਾਰੀ ਕੀਤੀ ਗਈ ਆ ਵੀ ਜਿਹੜਾ ਮਾਲ ਦਾ ਟਰੱਕ ਭਰਿਆ ਜਾਊਗਾ ਉਹਦਾ ਕਿਸੇ ਕੰਡੇ ਤੇ ਵੇਟ ਕੀਤਾ ਜਾਊਗਾ ਜੇ ਉਹ ਵੇਟ ਘਟਦਾ ਤਾਂ ਉਹ ਆੜਤੀਏ ਦੇ ਗਲ ਪਾਇਆ ਜਾਊ ਉਹ ਚਿੱਠੀ 'ਚ ਇਹ ਗੱਲ ਨਹੀਂ ਕਲੀਅਰ ਕੀਤੀ ਗਈ ਵੀ ਉਹ ਮਾਲ 2 ਦਿਨਾਂ ਬਾਅਦ ਚੱਕਿਆ ਜਾਊ ਕਿ 3 ਬਾਅਦ ਕਿ 20 ਦਿਨਾਂ ਬਾਅਦ ਅਸੀਂ ਕਾਨੂੰਨ ਮੁਤਾਬਕ ਇਹਦੇ 72 ਘੰਟੇ ਜ਼ਿੰਮੇਵਾਰ ਆ 72 ਘੰਟੇ ਤੋਂ ਬਾਅਦ ਅਸੀਂ ਕਿਸੇ ਨੂੰ ਕੋਈ ਸ਼ਾਰਟੇਜ ਨਹੀਂ ਦੇਣੀ ਕਉਂਕਾ ਜਿੰਨੇ ਕ ਸਾਡੀ ਆਰਤ ਬਣਦੀ ਉਹ ਤਾਂ ਸ਼ਾਰਟੇਜ 'ਚ ਚਲੀ ਜਾਂਦੀ ਹੈ। ਪਿਛਲੀ ਵਾਰੀ ਲੋਕਾਂ ਤੋਂ ਬਹੁਤ ਸ਼ਾਰਟੇਜਾਂ ਕੀਤੀਆਂ ਨੇ, ਕਟੀਆਂ ਨੇ। ਇਸ ਕਰਕੇ ਅਸੀਂ ਸਰਕਾਰ ਪਹਿਲਾਂ ਸਰਕਾਰ ਨੂੰ ਸੁਚੇਤ ਕਰਦੇ ਆਂ। ਇਹ ਜਿਹੜੀਆਂ ਸਮੱਸਿਆਵਾਂ ਨੇ ਕੋਈ ਵੱਡੀਆਂ ਸਮੱਸਿਆਵਾਂ ਨਹੀਂ। ਸਭ ਤੋਂ ਵੱਡੀ ਸਮੱਸਿਆ ਵਾ ਜਿਹੜੀ ਮੂਵਮੈਂਟ ਦੀ ਹੈ। ਜਿੰਨਾ ਚਿਰ ਪੰਜਾਬ 'ਚੋਂ ਮੂਵਮੈਂਟ ਹੋ ਕੇ ਚੌਲ ਨਹੀਂ ਜਾਂਦਾ, ਉਹਨਾਂ ਚਿਰ ਕਿਸੇ ਸਮੱਸਿਆ ਦਾ ਕੋਈ ਹੱਲ ਨਹੀਂ। ਅਸੀਂ ਸਰਕਾਰ ਨੂੰ ਪੂਰ ਜੋਰੋਂ ਅਪੀਲ ਕਰਦੇ ਆਂ। ਇਹ ਸਮੱਸਿਆ ਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ। ਜ਼ੀਮੀਦਾਰ ਭਾਈਆਂ ਨੂੰ ਅਸੀਂ ਆਪਦੇ ਨੂੰ ਬੇਨਤੀ ਕਰਦੇ ਆਂ ਵੀ ਸੁੱਕੇ ਧਾਨ ਹੀ ਕਟਾਏ ਜਾਣ 17 ਮੌਇਸਚਰ ਵਾਲੇ ਧਾਨਾਂ ਨੂੰ ਕੋਈ ਦਿੱਕਤ ਨਹੀਂ ਆਉਣੀ ਅਸੀਂ ਮੰਡੀ 'ਚ ਲਾਹਾਂਗੇ ਜਦੋਂ ਸਰਕਾਰ ਉਹਦਾ ਭਾਅ ਲਾਊਗੀ ਅਸੀਂ ਉਹਨੂੰ ਭਰਾਂਗੇ ਵੀ ਪਰ ਜਿੱਤੇ ਜਦੋਂ ਕਿਤੇ ਉਤਰਨ ਦੀ ਸਾਨੂੰ ਉਮੀਦ ਹੋ ਜੂ ਵੀ ਇਹ ਜਿਹੜੀ ਪੈਡੀਆ ਲੈਪਟੋਪੇ ਇੱਥੇ ਜਾ ਸਕਦਾ ਉਦੋਂ ਬਿਨਾ ਦੂਜੀ ਗੱਲ ਇਹ ਹੈ ਅੱਗੇ ਪ੍ਰੈਕਟਿਸ ਚੱਲਦੀ ਸੀ ਕਈ ਅੜਤੀਏ ਕੰਡਾ ਕਰਾ ਕੇ ਕਿਸੇ ਨੇ ਟਰਾਲੀ ਲਾਹ ਲਈ ਕਿਸੇ ਸੈਲਰ ਵਾਲੇ ਨੇ ਲਾਹ ਲਈ ਉਹ ਪ੍ਰੈਕਟਿਸ ਵੀ ਅਸੀਂ ਅਜ ਤੱਕ ਹੀ ਬੰਦ ਕਰਤੀ ਜੇ ਕੋਈ ਇਹੋ ਜਿਹਾ ਬੰਦਾ ਕੰਮ ਫੜਿਆ ਕਰਦਾ ਫੜਿਆ ਗਿਆ ਸਾਰੀ ਮੰਡੀ ਉਹਦਾ ਬਾਈਕਟ ਕਰੂਗੀ ਸਾਡੇ ਲੁਧਿਆਣਾ ਜਲੇਵੀਆਂ ਸਾਰੀਆਂ ਮੰਡੀਆਂ ਦੇ ਕੱਲ ਅਸੀਂ ਪ੍ਰਧਾਨਾਂ ਨਾਲ ਵੀ ਮੀਟਿੰਗ ਕੀਤੀ ਸੀ ਉਹ ਚ ਵੀ ਇਹ ਫੈਸਲਾ ਲਿਆ ਵੀ ਸਾਰੀਆਂ ਮੰਡੀਆਂ ਇੱਕ ਸਾਰੀ ਚੱਲਣਗੀਆਂ ਜਦੋਂ ਮਾਲ ਭਰ ਹੋਊਗਾ ਖੰਨੇ ਉਦੋਂ ਸਮਰਾਲੇ ਹੀ ਭਰੂ ਮੱਚਵਾੜੀ ਉੱਪਰ ਸਾਰੇ ਸਾਰੇ ਜ਼ਿਲ੍ਹੇ ਚ ਸਾਰੇ ਜ਼ਿਲ੍ਹੇ ਚ ਇੱਕੋ ਸਾਰੇ ਪੰਜਾਬ ਦੀ ਸੇਮ ਸਮੱਸਿਆ ਅੱਗੇ ਹਰਿਆਣੇ ਚ ਪਹਿਲੀ ਤਰੀਕ ਨੂੰ ਖਰੀਦ ਸ਼ੁਰੂ ਹੁੰਦੀ 23 ਤਰੀਕ ਨੂੰ ਖਰੀਦ ਸ਼ੁਰੂ ਹੁੰਦੀ ਸੀ ਉੱਥੇ ਵੀ ਹੁਣ ਪਹਿਲੀ ਤਰੀਕ ਕਰਤੀ ਜ਼ਮੀਂਦਾਰ ਨੇ ਅੱਗੇ ਆਲੂ ਬੀਜਣੇ ਨੇ ਜ਼ਮੀਂਦਾਰ ਆਪਦੀ ਜਗਾ ਮਜਬੂਰ ਹੈ। ਆ ਤਾਂ ਜੀ ਸਰਕਾਰ ਨਾਲ ਕੋਈ ਰਾਬਤਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਜੀ? ਹਾਂ ਜੀ ਸਰਕਾਰ ਨਾਲ ਸਮੇਂ-ਸਮੇਂ ਤੇ ਰਾਬਤਾ ਕੀਤਾ ਜਾਂਦਾ ਹੈ। ਕੱਲ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਆ ਸਾਡੀ। ਸਾਰੀਆਂ ਗੱਲਾਂ ਅਸੀਂ ਡੀਸੀ ਸਾਹਿਬ ਨੂੰ ਇਹ ਦੱਸਤੀਆਂ। ਡੀਸੀ ਸਾਹਿਬ ਨੇ ਸਾਨੂੰ ਪੂਰਨ ਭਰੋਸਾ ਦਿਵਾਇਆ ਵੀ ਮੈਂ ਪਹਿਲੀ ਤਰੀਕ ਤੱਕ ਤੁਹਾਡੀਆਂ ਜਿਹੜੀਆਂ ਜਾਇਗ ਮੰਗਾਂ ਨੇ ਸਾਰੀਆਂ ਪ੍ਰਵਾਨ ਕਰਾਂ।